ਵੀਰ ਜੀ, ਬਹੁਤ ਜ਼ਿਆਦਾ ਤੁਹਾਡੇ ਸਾਹਮਣੇ ਦੇਖੋ, ਅੱਧੀ ਅੱਧੀ ਪੌਣੀ ਪੌਣੀ ਬੋਰੀ ਡੁੱਬੀ ਪਈ ਹੈ। ਜਿਹੜਾ ਕਿ ਬੋਰੀ ਦੇ ਵਿੱਚ ਮਾਲ ਪਿਆ ਹੈ, ਪੂਰਾ ਤੁਸੀਂ ਨੱਬੇ ਤੋਂ ਸੌ ਪਰਸੈਂਟ ਖਰਾਬ ਚੁੱਕਿਆ ਹੈ। ਉਹਦੇ ਵਿੱਚ ਡੈਮੇਜ ਡਿਸਕਲਰ ਦੀ ਇੰਨੀ ਮਾਤਰਾ ਵੱਧ ਜਾਣੀ ਹੈ ਕਿ ਸ਼ੈਲਰ ਇੰਡਸਟਰੀ ਨੂੰ ਇਹਦਾ ਚਾਵਲ ਭੁਗਤਾਨ ਕਰਨ 'ਚ ਬਹੁਤ ਜ਼ਿਆਦਾ ਦਿੱਕਤ ਆਉਣੀ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਇਹਦੀ ਸਪੈਸੀਫਿਕੇਸ਼ਨ ਦੇ ਵਿੱਚ ਥੋੜ੍ਹੀ ਨਾ ਥੋੜ੍ਹੀ ਬਹੁਤ ਸਾਨੂੰ ਰਾਹਤ ਦੇਣੀ ਚਾਹੀਦੀ ਹੈ, ਤਾਂ ਕਿ ਅਸੀਂ ਇਹਦਾ ਐਫ ਸੀ ਨੂੰ ਚਾਵਲ ਭੁਗਤਾਨ ਕਰ ਸਕੀਏ। ਤੁਸੀਂ ਹੁਣ ਦੇਖੋ ਨਾ ਸਾਨੂੰ ਚ- ਸ਼ੈਲਰ ਦੇ ਵਿੱਚ ਜੀਰੀ ਸੁਕਾਉਣ ਦੇ ਰਹੇ ਨੇ। ਪਹਿਲਾਂ ਕਹਿੰਦੇ ਸਾਰਾ ਮਾਲ ਸਟੋਰ ਹੋਊਗਾ, ਵੀ ਫਿਰ ਉਹਨੂੰ ਗਿਣਤੀ ਕਰਾਂਗੇ ਉਹਦੀ, ਫਿਰ ਤੁਹਾਨੂੰ ਉਸ ਉਹ ਸੁਕਾਈ ਕਰਨ ਦੇਵਾਂਗੇ, ਫਿਰ ਉਹਦੀ ਮਿਲਿੰਗ ਕਰਨ ਦੇਵਾਂਗੇ। ਤੁਸੀਂ ਆਪ ਦੱਸੋ, ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਕੋਈ ਸਿਸਟਮ ਚੱਲ ਰਿਹਾ ਸੀ, ਇਹ ਵਧੀਆ ਸਿਸਟਮ ਸੀ, ਜੀਰੀ ਲੱਗਦੀ ਸੀ, ਅਸੀਂ ਨਾਲ ਦੀ ਨਾਲ ਸੁਕਾਈ ਪਾਉਂਦੇ ਸੀ, ਸਾਂਭ ਸੰਭਾਲ ਕਰਦੇ ਸੀ, ਉਹਦੀ ਬਿਲਿੰਗ ਕਰਦੇ ਸੀ, ਚਾਵਲ ਤਿਆਰ ਕਰਦੇ ਸੀ। ਪਰ ਹੁਣ ਸਰਕਾਰ ਨਾਦਰ ਫਰਮਾਨ ਸ਼- ਆਪਣੇ ਫਰਮਾਨ ਜਾਰੀ ਕਰੀ ਜਾਂਦੀ ਹੈ, ਸ਼ੈਲਰ ਇੰਡਸਟਰੀ ਨੂੰ ਤਬਾਹ ਕਰ ਰਹੀ ਹੈ ਵੀ ਜ- ਸੁਕਾਈ ਨਹੀਂ ਪਾਣੀ। ਤੁਸੀਂ ਆਪ ਦੱਸੋ ਵੀ ਜੇ ਆਪਾਂ ਸੁਕਾਈ ਨਹੀਂ ਪਾਣਾਂਗੇ ਤਾਂ ਮਾਲ ਸ਼ੈਲਰ ਦੇ ਵਿੱਚ ਖਰਾਬ ਨਹੀਂ ਹੋਏਗਾ? ਤੁਸੀਂ ਸ਼ੈਲਰਾਂ ਵਿੱਚ ਜਾ ਕੇ ਦੇਖੋ, ਚੱਕੇ ਲੱਗੇ ਹੋਏ ਨੇ, ਉਹਦੀਆਂ ਦੋ ਦੋ ਲੇਅਰਾਂ ਬਿਲਕੁਲ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। ਹੁਣ ਸਾਰੇ ਚੱਕੇ ਪੱਟ ਕੇ ਆਪਾਂ ਨੂੰ ਦੁਬਾਰੇ ਸਿਰੋਂ ਲਾਉਣੇ ਪੈਣਗੇ। ਬਿਲਕੁਲ ਜ਼ੀਰੋ ਪ੍ਰਬੰਧ ਨੇ ਨਿਕਾਸੀ ਦੇ। ਤੁਸੀਂ ਆਪ ਦੇਖੋ, ਹੁਣ ਇਹ ਮੇਰੇ ਹਿਸਾਬ ਨਾਲ ਬਹੱਤਰ ਘੰਟੇ ਪਾਣੀ ਨਹੀਂ ਨਿਕਲਣਾ ਉਰੇ। ਹੁਣ ਅਸੀਂ ਕਿਸਾਨ ਦਾ ਜਿਹੜਾ ਝੋਨਾ ਕਿਵੇਂ ਸੁਕਾਵਾਂਗੇ? ਸਾਰੀ ਮੰਡੀ ਪਾਣੀ ਨਾਲ ਫੁੱਲ ਹੋਈ ਪਈ ਹੈ, ਬੋਰੀਆਂ ਫੁੱਲ ਹੋਈ ਪਈਆਂ ਨੇ। ਹੁਣ ਕੱਲੀ ਕੱਲੀ ਬੋਰੀ ਆਪਾਂ ਨੂੰ ਢਾਂਗ ਲਾਣੀ ਪੈਣੀ ਹੈ, ਉਹਦੇ ਸਟੈਕ ਵਿਛਾਉਣੇ ਪੈਣੇ ਆ, ਕਰੇਟਾਂ ਤੇ ਲਾਉਣਾ ਪੈਣਾ, ਤਾਂ ਹਵਾ ਲੱਗੂਗੀ, ਤਾਂ ਮਾਲ ਦੀ ਚੁਕਾਈ ਹੋਊਗੀ। ਬਹੁਤ ਵੱਡਾ ਬਚਾਅ ਹੋ ਸਕਦਾ ਹੈ, ਲੇਕਿਨ ਤੁਸੀਂ ਆਪ ਦੇਖੋ, ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਨਹੀਂ ਉਰੇ ਆਇਆ, ਕੋਈ ਕਾਰਵਾਈ ਨਹੀਂ ਹੋ ਰਹੀ ਪਾਣੀ ਕੱਢਣ ਦੀ ਉਰੋਂ। ਸਭ ਐਵੇਂ ਤੁਹਾਡੇ ਸਾਹਮਣੇ ਪਾਣੀ ਦੇ ਅੰਬਾਰ ਲੱਗੇ ਪਏ ਨੇ।
ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ ਜੀ, ਬਾਰਾਂ ਘੰਟੇ ਤੋਂ ਉੱਪਰੋਂ ਇਹਨੂੰ ਬਾਰਿਸ਼ ਨੂੰ ਪੈਂਦੀ ਨੂੰ ਹੋ ਗਏ ਨੇ। ਬਹੁਤ ਨਜਾਇਜ਼ ਬਾਰਿਸ਼ ਪਈ ਹੈ, ਇਤਨੀ ਕਿਤੇ ਵੀ ਨਹੀਂ ਅਸੀਂ ਵੀਹ ਸਾਲਾਂ 'ਚ ਦੇਖੀ ਹੈਗੀ ਜੀ। ਇਹਨੇ ਜਿਹੜਾ ਚੱਲਦੇ ਸੀਜ਼ਨ ਦੇ ਵਿੱਚ ਬਾਰਿਸ਼ ਹੋਈ ਹੈ, ਇਹਨੇ ਬਹੁਤ ਹੀ ਜ਼ਿਆਦਾ ਨੁਕਸਾਨ ਕਰਿਆ ਜੀ ਫਾਰਮਰਜ਼ ਦਾ, ਆੜ੍ਹਤੀਆਂ ਦਾ, ਸੈਲਰ ਵਾਲਿਆਂ ਦਾ, ਮਜ਼ਦੂਰਾਂ ਦਾ। ਮਜ਼ਦੂਰਾਂ ਨੂੰ ਖੱਜਲ ਖੁਆਰੀ ਬਹੁਤ ਕਰਨੀ ਪੈ ਰਹੀ ਹੈ ਜੀ। ਆੜ੍ਹਤੀ ਬਹੁਤ ਪਰੇਸ਼ਾਨ ਨੇਗੇ, ਜ਼ਿਮੀਂਦਾਰ ਬਹੁਤ ਪਰੇਸ਼ਾਨ ਨੇ ਜੀ। ਤੇ ਜਿਹੜਾ ਮਾਲ ਬੋਰੀਆਂ 'ਚ ਭਰਿਆ ਹੋਇਆ, ਇਹ ਸੈਲਰ ਇੰਡਸਟਰੀ 'ਚ ਲੱਗਣਾ, ਉਹਨਾਂ ਦਾ ਵੀ ਬਹੁਤ ਕਿਤੇ ਤੱਕ ਜਾ ਕੇ ਬਹੁਤ ਜ਼ਿਆਦਾ ਲਾਸ ਹੈ ਜੀ।
ਬਿਲਕੁਲ ਬਿਲਕੁਲ ਸਰਜੀਵ ਜੀ,
ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜੀ ਵੀ ਇਹਦਾ ਸਾਰਿਆਂ ਦੀ ਮੁਆਵਜ਼ੇ ਦੀ ਭਰਪਾਈ ਕਰੀ ਜਾਵੇ ਤੇ ਇਹਦੇ ਪਾਣੀਆਂ ਦਾ ਨਿਕਾਸੀਆਂ ਦਾ ਪ੍ਰਬੰਧ ਕਰਿਆ ਜਾਵੇ ਵੀ ਪੂਰਾ ਅ, ਮੰਡੀਆਂ ਦੇ ਵਿੱਚੋਂ ਜੀ। ਤੇ ਪਾਣੀ ਦਾ ਨਿਕਾਸ ਦਾ ਬੁਰਾ ਹਾਲ ਹੈ ਜੀ ਬਹੁਤ ਜ਼ਿਆਦਾ। ਦੇਖੋ, ਪਾਣੀ ਸਮੁੰਦਰ ਬਣਿਆ ਖੜਾ ਤੁਹਾਡੇ ਸਾਹਮਣੇ ਹੈ ਜੀ। ਇੱਥੇ ਤੱਕ ਮੇਰਾ ਖਿਆਲ ਹੈ ਜੀ ਵੀ ਪੰਜਾਹ ਹਜ਼ਾਰ ਤੋਂ ਗੱਟਾ ਉੱਪਰ ਖੁੱਲਾ ਪਿਆ ਜੀ, ਪੰਜਾਹ ਹਜ਼ਾਰ ਗੱਟਾ, ਸੱਠ ਹਜ਼ਾਰ ਗੱਟਾ ਭਰਿਆ ਹੋਇਆ ਪਿਆ ਹੈਗਾ ਮੰਡੀ ਦੇ ਵਿੱਚ ਜੀ।
ਅਸੀਂ ਹਾਲਾਤ
ਸਾਰਾ ਹੀ ਭਿੱਜ ਚੁੱਕਿਆ ਜੀ, ਥੱਲੋਂ ਦੀ ਪਾਣੀ ਨਿਕਲ ਚੁੱਕਿਆ ਪੂਰੇ ਪੂਰੇ ਮਾਲ ਦੇ ਜੀ। ਉੱਪਰੋਂ ਤਾਂ ਅਸੀਂ ਢੱਕ ਕੇ ਰੱਖੀਆਂ ਵੀ ਨਹੀਂ ਢੇਰੀਆਂ, ਪਰ ਇਤਨੀ ਬਾਰਿਸ਼ ਹੋ ਗਈ ਵੀ ਇਹਨੇ ਪਾਣੀ ਨੀਚੋਂ ਦੀ ਚੱਲ ਕੇ ਸਾਰੇ ਪਾਣੀ ਅ, ਖਰਾਬ ਹੋ ਗਿਆ ਜੀ ਇਹਦਾ ਪੈਡੀ ਦਾ ਅਨਾਜ।
ਜਿਹੜਾ ਇਹ ਸਾਰਾ ਸਿਸਟਮ ਹੈ ਨਾ ਇੱਥੋਂ ਦਾ, ਇਹ ਰਲ ਮਿਲ ਕੇ ਕੁਦਰਤ ਦੀ ਕਰੋਪੀ ਤਾਂ ਇੱਕ ਪਾਸੇ ਰਹਿ ਗਈ, ਉਹ ਤਾਂ ਕਿਸੇ ਦੇ ਹੱਥ ਵੱਸ ਨਹੀਂ ਹੈਗੀ, ਲੇਕਿਨ ਜਿਹੜੇ ਆ ਜੋ ਨਜ਼ਾਰਾ ਇੱਥੇ ਦੇਖ ਰਹੇ ਹਾਂ ਕੁਦਰਤ ਦੀ ਕਰੋਪੀ ਦਾ, ਇਹਦੇ ਨਾਲ ਵੱਡਾ ਹਿੱਸਾ ਜਿਹੜਾ ਜੁੜਦਾ ਇਹ ਸਾਡੇ ਪ੍ਰਸ਼ਾਸਨਿਕ ਸਿਸਟਮ ਦਾ ਜੁੜਦਾ। ਮੈਂ ਆਪਣੇ ਪੰਜਾਬ ਦੀ ਕਿਸੇ ਵੀ ਮੰਡੀ ਦਾ ਇਹ ਹਾਲ ਨਹੀਂ ਹੋਣਾ, ਸ਼ਹਿਰਾਂ ਦਾ ਹਾਲ ਹੋ ਸਕਦਾ, ਵੱਡੇ ਸ਼ਹਿਰਾਂ ਦਾ, ਲੇਕਿਨ ਮੰਡੀ ਦਾ ਹਾਲ ਨਹੀਂ ਹੋਣਾ, ਕਿਉਂਕਿ ਮੰਡੀ ਦੇ ਵਿੱਚ ਇੱਕ ਪ੍ਰਬੰਧ ਨੇ ਸੀਵਰੇਜ ਦੇ ਪਾਣੀ ਦੀ ਨਿਕਾਸੀ ਦੇ। ਉਹ ਮੰਡੀਕਰਨ ਜਦੋਂ ਮੰਡੀ ਬਣਦੀ ਹੈ ਉਦੋਂ ਦੇਖਿਆ ਜਾਂਦਾ ਵੀ ਇੱਥੇ ਪਾਣੀ ਦੀ ਨਿਕਾਸੀ ਕਿੱਥੇ ਹੋਊਗੀ। ਉਹਨਾਂ ਨੇ ਆਪਦਾ ਇਹਨਾਂ ਦਾ ਇੱਕ ਸਿਸਟਮ ਹੈ, ਟੈਕਨੀਕਲ ਸਿਸਟਮ ਹੈ ਮੰਡੀਕਰਨ ਬੋਰਡ ਦਾ। ਉਹਨੇ ਜਦੋਂ ਮੰਡੀ ਬਣਦੀ ਹੈ ਉਦੋਂ ਉਸੇ ਟਾਈਮ ਹੀ ਸੀਵਰੇਜ ਸਿਸਟਮ ਹੈ ਜਿਹੜਾ ਉਹਦੀ ਦਿਸ਼ਾ ਤੇ ਦਸ਼ਾ ਉਹ ਤੈਅ ਹੋ ਜਾਂਦੀ ਹੈ। ਲੇਕਿਨ ਇੱਥੇ ਬੜਾ ਇੱਕ ਦੁਖਾਂਤ ਹੈ। ਇੱਥੇ ਹੁਣੇ ਹੁਣੇ ਮੈਂ ਮਾਰਕੀਟ ਕਮੇਟੀ ਦੇ ਦਫ਼ਤਰ ਦੇ ਵਿੱਚੋਂ ਆਇਆ। ਮਾਰਕੀਟ ਕਮੇਟੀ ਨੇ ਆਪਦੇ ਫੰਡਾਂ ਦੇ ਵਿੱਚੋਂ ਛੇ ਕਰੋੜ ਰੁਪਈਆ ਖਰਚ ਕੀਤਾ, ਇਸ ਪਾਣੀ ਦੀ ਨਿਕਾਸੀ ਦੇ ਉੱਤੇ ਛੇ ਕਰੋੜ ਰੁਪਈਆ ਖਰਚ ਕੀਤਾ।
ਠੀਕ ਹੈ, ਕਦੋਂ?
ਆ ਹੁਣੀ ਥੋੜੇ ਸਮਿਆਂ ਦੇ ਵਿੱਚ ਆ ਨਵੀਂ ਸਰਕਾਰ ਦੇ ਜਿਹੜੀ ਅੱਜ ਦਾਅਵੇ ਕਰਦੀ ਆ, ਵਿਕਾਸ ਦੀਆਂ ਗੱਲਾਂ ਕਰਦੀ ਆ, ਉਹਨਾਂ ਦੇ ਸਮਿਆਂ ਦੇ ਵਿੱਚ ਕੀਤਾ। ਲੇਕਿਨ ਉਸ ਤੋਂ ਪਹਿਲਾਂ ਵੀ ਜਿਹੜਾ ਕੁਝ ਵੀ ਇੱਥੇ ਹੈਗਾ ਸੀਗਾ ਉਹ ਸਾਰਾ ਕੁਝ ਹੀ ਮਤਲਬ ਇਹਨੂੰ ਇੱਕ ਸ਼ੱਕ ਦੀ ਨਜ਼ਰ ਨਹੀਂ, ਉਹ ਸੱਚ ਹੈ ਵੀ ਉੱਥੇ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਦਾ ਇੱਕ ਇੱਕ ਕਾਰਨ ਹੈ। ਇਹਲੀ ਗੱਲ ਤਾਂ ਸੀਵਰੇਜ 'ਚ ਕੰਮ ਮੰਡੀਕਰਨ ਬੋਰਡ ਪਲੱਸ ਨਗਰ ਕੌਂਸਲ, ਇਹ ਦੋ ਵੱਖ-ਵੱਖ ਕਮਰਸ਼ੀਅਲ ਅਦਾਰੇ ਨੇ। ਦੋਨਾਂ ਅਦਾਰਿਆਂ ਦਾ ਜਿਹੜਾ ਪੈਚਅਪ ਹੋਣਾ ਸੀਵਰੇਜ ਦਾ ਇਹ ਦੁਖਦਾਈ ਹੈ। ਮੰਡੀਕਰਨ ਦੇ ਵਿੱਚ ਕਾਨੂੰਨੀ ਤੌਰ ਦੇ ਉੱਤੇ, ਲੀਗਲ ਤੌਰ ਦੇ ਉੱਤੇ ਮੰਡੀ ਬੋਰਡ ਦੇ ਸੀਵਰੇਜ ਦੇ ਵਿੱਚ ਸ਼ਹਿਰ ਦਾ ਪਾਣੀ ਨਹੀਂ ਪਾਇਆ ਜਾ ਸਕਦਾ, ਲੇਕਿਨ ਇੱਥੇ ਸਾਰੀਆਂ ਬਸਤੀਆਂ ਦਾ ਪਾਣੀ ਹੈ ਜਿਹੜਾ ਇਹ ਮੰਡੀ ਦੇ ਵਿੱਚ ਪਾਇਆ ਗਿਆ। ਲੇਕਿਨ ਜਿਹੜਾ ਅੱਜ ਇਹ ਅਨਾਜ ਕਿਸਾਨਾਂ ਨੇ ਖਾਣਾ, ਜਿਹੜਾ ਅੱਜ ਇਹ ਅਨਾਜ ਕਿਸਾਨਾਂ ਨੇ ਖਾਣਾ, ਕਿਸੇ ਨੇ ਖਾਣਾ ਇਹਨੇ ਚੌਲ ਕਿਸੇ ਨੇ ਤਾਂ ਖਾਣਾ ਹੈ ਨਾ, ਇਹ ਇਹਦੇ ਵਿੱਚ ਅੱਜ ਸੀਵਰੇਜ ਦਾ ਪਾਣੀ ਹੈ। ਸਾਰੇ ਸ਼ਹਿਰ ਦਾ ਮੰਡੀ ਦਾ ਸੀਵਰੇਜ ਜਿਹੜਾ ਘੁਲ ਕੇ ਇਹਦੇ ਉਹਦੇ ਵਿੱਚ ਇਹ ਧੋਤਾ ਜਾ ਰਿਹਾ। ਉਹ ਸੀਵਰੇਜ ਦਾ ਜਿਹਨੂੰ ਆਪਾਂ ਕਹੀਏ ਸੀਵਰੇਜ ਦੇ ਪਾਣੀ ਦੇ ਵਿੱਚ ਗੰਦਲਾ ਹੈ। ਜਿਹੜੇ ਸ਼ਹਿਰ ਦੇ ਵਿੱਚ ਨਗਰ ਕੌਂਸਲ ਦੀ ਡਿਊਟੀ ਬਣਦੀ ਸੀ, ਜਿਹਨੂੰ ਆਪਾਂ ਕਹਿੰਦੇ ਹਾਂ ਬਰਸਾਤੀ ਪਾਣੀ ਦੀ ਨਿਕਾਸੀ ਦਾ, ਉਹ ਨਾਲਾ ਬੰਦ ਪਿਆ। ਉਹ ਇੱਥੇ ਦੇ ਬਹੁਤ ਸਤਿਕਾਰਤ ਸ਼ਖਸੀਅਤਾਂ ਨੇ।